ਮੈਂ ਹਾਂ ਤੁਹਾਡਾ ਆਪਣਾ ਕੇ ਐਸ ਮਾਨ। ਸੋ ਅੱਜ ਦੀ ਵੀਡੀਓ ਜਿਹੜੀ ਬਹੁਤ ਹੀ ਅਹਿਮ ਤੇ ਖਾਸ ਆ। ਸੋ ਸਭ ਤੋਂ ਪਹਿਲਾਂ ਮੇਰੇ ਉਹਨਾਂ ਵੀਰਾਂ ਨੂੰ, ਦਰਸ਼ਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਜਿੰਨੀਆਂ ਵੀ ਗੱਲਾਂ, ਇੱਕ ਇੱਕ ਗੱਲ ਅੱਜ ਸੁਣਨ ਵਾਲੀ ਆ, ਤੇ ਸੋ ਇਸ ਵੀਡੀਓ ਨੂੰ ਸੇਵ ਕਰ ਲਓ, ਨਾਲੇ ਡਾਊਨਲੋਡ ਕਰ ਲਓ, ਕਿਉਂਕਿ ਪਤਾ ਕੋਈ ਨਹੀਂ ਕਦੋਂ ਇਹ ਵੀਡੀਓ ਚੱਕੀ ਜਾਵੇ, ਕਿਉਂਕਿ ਕੁਝ ਚਗਲ ਬੰਦੇ ਮੇਰੀਆਂ ਵੀਡੀਓ ਤੇ ਰਿਪੋਰਟਾਂ ਮਾਰ ਰਹੇ ਆ, ਕੁਝ ਸਾਈਬਰ ਕ੍ਰਾਈਮ ਵੱਲੋਂ ਡਿਲੀਟ ਕੀਤੀਆਂ ਜਾਂਦੀਆਂ। ਸੋ ਕਾਫੀ ਵੀਡੀਓ ਜਿਹੜੀਆਂ ਚੱਕ ਦਿੱਤੀਆਂ ਗਈਆਂ, ਜਿਹੜੀਆਂ ਸੱਚ ਤੇ ਮੁੱਦਿਆਂ ਨੂੰ ਲੈ ਕੇ ਮੈਂ ਲੋਕਾਂ ਅੱਗੇ ਪੇਸ਼ ਕਰਨਾ ਚਾਹੁੰਦਾ, ਉਸ ਆਵਾਜ਼ ਨੂੰ ਦਬਾਇਆ ਜਾਂਦਾ। ਪਰ ਸੋ ਕਹਿੰਦੇ ਵੀ ਬੱਦਲ ਚਾਹੇ ਜਿੰਨੇ ਮਰਜ਼ੀ ਸੰਘਣੇ ਹੋਣ, ਸੂਰਜ ਤਾਂ ਨਿਕਲ ਹੀ ਆਉਂਦਾ। ਸੋ ਸੱਚ ਤਾਂ ਸੱਚ ਹੀ ਹੁੰਦਾ ਵੀਰੋ। ਸੋ ਅੱਜ ਦਾ ਜਿਹੜਾ ਟੌਪਿਕ ਆਪਣਾ ਬੜਾ ਹੀ ਅਹਿਮ ਆ। ਅੱਜ ਸੁਬਾਹ ਉੱਠਦਿਆਂ ਹੀ ਮੈਨੂੰ ਅਮਰੀਕਾ ਤੋਂ ਇੱਕ ਫੋਨ ਆਉਂਦਾ, ਇਕਬਾਲ ਸਮਰਾ ਜੀ, ਜਿਨ੍ਹਾਂ ਦੀਆਂ ਵਿਦੇਸ਼ ਵਿੱਚ ਟਰਾਂਸਪੋਰਟਾਂ ਨੇ, ਸੋ ਵੱਡੇ ਵੱਡੇ ਬਾਗ ਆ, ਹਜ਼ਾਰਾਂ ਏਕੜ ਜ਼ਮੀਨ ਆ ਉਹਨਾਂ ਕੋਲੇ। ਸੋ ਉਹਨਾਂ ਬੰਦਿਆਂ ਨੇ ਮੇਰੇ ਨਾਲ ਗੱਲ ਕੀਤੀ ਤੇ ਟਾਕਿੰਗ ਕੀਤੀ ਵੀ ਅਸੀਂ ਹੱਕ ਤੇ ਸੱਚ ਤੇ ਤੇਰੇ ਨਾਲ ਆ, ਜਿਹੜੀ ਵੀ ਸਪੋਰਟ ਤੈਨੂੰ ਚਾਹੀਦੀ ਖੜਾਂਗੇ। ਸੋ ਜਦੋਂ ਇਹਨਾਂ ਮੁੱਦਿਆਂ ਡਿਸਕਸ ਹੋਈ ਤੇ ਇੱਕ ਨਵੀਂ ਚੀਜ਼ ਪੇਸ਼ ਹੋਈ। ਸੋ ਹਲਕਾ ਧਰਮਕੋਟ ਵਿੱਚ ਕਹਿੰਦੇ ਵੀ ਇੱਕ ਟ੍ਰੈਂਡ ਚੱਲਿਆ ਝੂਠੀਆਂ ਸਹੁੰਆਂ ਚੱਕਣ ਦਾ, ਨਸ਼ਾ ਬੰਦ ਕਰਾਉਣ ਲਈ। ਸੋ ਉਸ ਚੀਜ਼ ਦੀ ਉਹਨਾਂ ਨੇ ਕੁਝ ਉਲੰਘਣਾ ਵੀ ਕੀਤੀ, ਕੁਝ ਪੋਜ਼ਿਟਿਵ ਗੱਲਾਂ ਵੀ ਦੱਸੀਆਂ ਤੇ ਉਹਨਾਂ ਨੇ ਕਿਹਾ ਵੀ ਲਾਡੀ ਢੋਸ ਜਿਹੜਾ ਬੜਾ ਵਧੀਆ ਕੰਮ ਕਰ ਰਿਹਾ, ਵੀ ਨਸ਼ੇ ਬੰਦ ਕਰਾ ਰਿਹਾ, ਵੀ ਬੜੀ ਵਧੀਆ, ਵੀ ਆਪਾਂ ਉਹਦੀ ਕਿਉਂ ਨਾ ਸਪੋਰਟ ਕਰੀਏ। ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਵੀ ਲਾਡੀ ਢੋਸ ਸਹੁੰਆਂ ਚੁਕਾ ਰਿਹਾ ਵੀ ਨਸ਼ੇ ਬੰਦ ਕਰੀਏ, ਵੀ ਨਸ਼ੇ ਆਪਾਂ ਵੜਨ ਨਹੀਂ ਦੇਣੇ, ਨਸ਼ੇ ਐਦਾਂ ਨਹੀਂ ਕਰਨ ਦੇਣੇ, ਜੇ ਕੋਈ ਬੱਚਾ ਨਸ਼ੇ ਕਰਦਾ ਅਸੀਂ ਉਹਨੂੰ 10 ਸਾਲ ਦੀ ਸਜ਼ਾ ਕਰਾ ਦਾਂਗੇ, 20 ਦੀ, ਉਹਦੇ ਸਕੂਲ ਦੀਆਂ ਐਡਮਿਸ਼ਨਾਂ ਬੰਦ ਕਰਾ ਦਾਂਗੇ। ਸੋ ਜਿਹੜਾ ਨਸ਼ਾ ਕਰਦਾ ਤਾਂ ਕਰਦਾ, ਜਿਹੜੇ ਬੱਚਿਆਂ ਦਾ ਆਪਾਂ ਭਵਿੱਖ ਕਿਉਂ ਖੋਹ ਰਹੇ ਆ? ਉਹਨਾਂ ਦਾ ਕੀ ਕਸੂਰ ਆ? ਉਹਨਾਂ ਦੀਆਂ ਐਡਮਿਸ਼ਨਾਂ ਕਿਉਂ ਬੰਦ ਕਰਾਉਣੀਆਂ ਵੀ? ਸੋ ਦੂਜੀਆਂ ਗੱਲਾਂ ਚਲੋ, ਅਹਿਮ ਟੌਪਿਕ ਜਿਹੜਾ, ਸੋ ਉਹਨਾਂ ਨੇ ਕਿਹਾ ਵੀ ਠੀਕ ਆ, ਇਹ ਆਪਣਾ ਵਧੀਆ ਕੰਮ ਕਰ ਰਹੇ ਆ, ਵੀ ਮਾਨ ਸਾਹਿਬ ਇਹਨਾਂ ਦਾ ਆਪਾਂ ਨੂੰ ਸਾਥ ਦੇਣਾ ਚਾਹੀਦਾ। ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਵੀ ਜਿੰਨੇ ਵੀ ਬੰਦੇ ਹੱਥ ਅੱਗੇ ਨੂੰ ਵਧਾ ਕੇ ਸਟੇਜ ਤੇ ਸਹੁੰਆਂ ਚੱਕਦੇ ਆ, ਸੋ ਪਹਿਲਾਂ ਤਾਂ ਜਿਹੜਾ ਬੰਦਾ ਕਿਸੇ ਨੂੰ ਕੋਈ ਸਪੀਚ ਦਿੰਦਾ ਜਾਂ ਵਿਆਖਿਆ ਦਿੰਦਾ ਜਾਂ ਆਈਡਲ ਬਣਦਾ, ਪਹਿਲਾਂ ਆਪਾਂ ਨੂੰ ਇਹ ਦੇਖਣਾ ਚਾਹੀਦਾ ਵੀ ਉਹ ਬੰਦਾ ਸਹੀ ਹੈ ਕਿ ਨਹੀਂ। ਸੋ ਆਪਾਂ ਇਹਨਾਂ ਨਾਲ ਖੜਾਂਗੇ, ਇਹਨਾਂ ਦੀ ਸਪੋਰਟ ਵੀ ਕਰਾਂਗੇ, ਪਰ ਮੇਰਾ ਇੱਕ ਅਹਿਮ ਸਵਾਲ ਆ ਵੀ ਮੈਂ ਇੱਕ ਅੱਜ ਐਲਾਨ ਕਰਦਾ। ਮੈਂ ਕਿਹਾ ਜੀ ਦੱਸੋ ਕੀ? ਕਹਿੰਦਾ ਵੀ ਜਿੰਨੇ ਵੀ ਇਹਦੇ ਥੱਲੇ ਚੇਲੇ ਆ, ਸਟੇਜ ਤੇ ਖੜ ਕੇ ਸਹੁੰਆਂ ਚੱਕਦੇ ਆ, ਵੀ ਮੈਂ ਤੁਹਾਨੂੰ ਫੋਟੋਆਂ ਜ਼ਾਹਿਰ ਕਰਾਂਗਾ ਪਹਿਲੇ ਪੰਜ ਬੰਦਿਆਂ ਨੂੰ, ਜਿਹੜੇ ਪਹਿਲੇ ਪੰਜ ਬੰਦੇ ਆ, ਇਹਨਾਂ ਨੂੰ ਇਕਬਾਲ ਸਮਰਾ ਜੀ USA ਵੱਲੋਂ ਬੈਟਰੀ ਵਾਲੀਆਂ ਸਕੂਟਰੀਆਂ ਦਿੱਤੀਆਂ ਜਾਣਗੀਆਂ।
ਤੇ ਇਹਨਾਂ ਦੇ ਆਕਾ ਲਾਡੀ ਢੋਸ ਜੀ ਨੂੰ ਇੱਕ ਬੁਲਟ ਨਾਲ ਸਨਮਾਨਿਤ ਕੀਤਾ ਜਾਊਗਾ। ਸੋ ਉਹਨਾਂ ਵੱਲੋਂ ਆ, ਪਰ ਉਹਨਾਂ ਇੱਕ ਛੋਟੀ ਜਿਹੀ ਸ਼ਰਤ ਵੀ ਰੱਖਤੀ। ਸ਼ਰਤ ਇਹ ਆ ਵੀ ਉਹ ਕਹਿੰਦੇ ਵੀ ਇਹ ਸਕੂਟਰੀਆਂ ਤਾਂ ਦਿੱਤੀਆਂ ਜਾਣਗੀਆਂ ਵੀ ਪਹਿਲਾਂ ਇਹ ਜੱਗ ਜ਼ਾਹਰ ਕਰਨ ਵੀ ਇਹ ਆਪ ਨਸ਼ਾ ਨਹੀਂ ਕਰਦੇ, ਇਹਨਾਂ ਦਾ ਡੋਪ ਟੈਸਟ ਹੋਊਗਾ। ਜੇ ਆਪਦਾ ਡੋਪ ਟੈਸਟ ਇਹ ਬੰਦੇ ਕਰਵਾਉਂਦੇ ਆ, ਜਿਹੜੇ ਪੰਜ ਬੰਦੇ ਪਹਿਲੇ, ਇਹਨਾਂ ਨੂੰ ਬੈਟਰੀ ਤੇ ਚੱਲਣ ਵਾਲੀਆਂ ਸਕੂਟਰੀਆਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ ਤੇ ਇਹਨਾਂ ਦੇ ਆਕਾ ਨੂੰ, ਯਾਨੀ ਕਿ ਲਾਡੀ ਢੋਸ ਨੂੰ ਇੱਕ ਬੁਲਟ ਨਾਲ ਸਨਮਾਨਿਤ ਕੀਤਾ ਜਾਊਗਾ, ਜੇ ਪਹਿਲਾਂ ਆਪਦਾ ਡੋਪ ਟੈਸਟ ਕਰਾਉਂਦੇ ਕਿ ਇਹ ਨਸ਼ੇ ਤੋਂ ਰਹਿਤ ਨੇ। ਸੋ ਉਹਨਾਂ ਨੇ ਮੈਨੂੰ ਕਿਹਾ ਵੀ ਜਾ ਕੇ ਸਕੂਟਰੀਆਂ ਦੇਖ ਕੇ ਆ। ਸੋ ਤੁਹਾਨੂੰ ਆ ਲਾਈਵ ਦਿਖਾਵਾਂਗੇ ਵੀ ਕਿਹੜੀਆਂ ਸਕੂਟਰੀਆਂ ਵੀ ਮੈਂ ਏਜੰਸੀ ਚੱਲਿਆ ਉਹਨਾਂ ਨਾਲ ਗੱਲਬਾਤ ਕਰਨ ਤੇ ਉਹ ਬੁਲਟ ਵੀ ਦਿਖਾਵਾਂਗੇ ਵੀ ਜਿਹੜਾ ਬੁਲਟ ਦੇਣਾ। ਸੋ ਸਾਡੇ ਵੱਲੋਂ ਤਾਂ ਤਿਆਰੀ ਆ। ਲਓ ਵੀ ਮਿੱਤਰੋ, ਆ ਗਏ ਆ ਬਜਾਜ ਵਾਲੀ ਏਜੰਸੀ 'ਚ, ਜਿੱਥੇ ਬੈਟਰੀ ਵਾਲੀਆਂ ਸਕੂਟਰੀਆਂ। ਆਓ ਲੈ ਚੱਲਦੇ ਆ ਅੰਦਰ ਤੁਹਾਨੂੰ। ਤੇ ਸਮਰਾ ਜੀ, ਆਪਾਂ ਏਜੰਸੀ 'ਚ ਆ ਗਏ ਆ ਜੀ ਤੇ ਆਹ ਸਕੂਟਰੀਆਂ ਤੁਹਾਨੂੰ ਦਿਖਾ ਰਹੇ ਆ ਜੀ। ਆਹ ਖੜੀਆਂ ਸਕੂਟਰੀਆਂ ਤੇ ਵਧੀਆ ਇਹ ਮੁੰਡਾ ਹੈਗਾ ਮੈਨੇਜਰ ਇੱਥੋਂ। ਤੇ ਆਪਾਂ ਯਾਨੀ ਕਿ ਹਾਂਜੀ, ਹਾਂਜੀ,
ਮਾਨ ਸਾਹਿਬ, ਸਕੂਟਰੀਆਂ ਆਪਾਂ ਨਾ ਜਿੱਦਾਂ ਬੰਦਿਆਂ ਵਾਸਤੇ ਵਧੀਆ ਤੋਂ ਵਧੀਆ ਲੈਣੀਆਂ।
ਯਾਨੀ ਕਿ ਵਧੀਆ ਆਪਾਂ ਟੌਪ ਦੀਆਂ ਲਵਾਂਗੇ ਸਕੂਟਰੀਆਂ।
ਬਸ ਸਭ ਤੋਂ ਉੱਪਰ ਟੌਪ ਦਾ ਮਾਡਲ ਆ ਗਿਆ ਜੀ।
ਦਿਖਾਓ ਜੀ ਕਿਹੜਾ ਟੌਪ ਦਾ ਮਾਡਲ ਆ। ਲਓ ਜੀ,
ਆਹ ਆ ਗਿਆ ਭਾਜੀ, ਟੌਪ ਮਾਡਲ ਆ ਗਿਆ। ਇਹਦੇ ਵਿੱਚ ਚਾਬੀ ਕੀਲੈਸ ਆ ਜੂਗੀ ਆਪਣੀ, ਠੀਕ ਹੈ।
ਓਕੇ,
ਮੀਟਰ ਇਹਦਾ ਟੱਚ ਆ ਜੂਗਾ ਜੀ ਸਾਰਾ।
ਇੱਕ ਮਿੰਟ ਜੀ। ਤੇ
ਇਹਨਾਂ ਸਾਰੇ ਜੇ ਆਪਣੇ ਡੋਪ ਟੈਸਟ ਕਰਾ ਲੈਂਦੇ ਆ, ਆਪਾਂ ਬਹੁਤ ਚੰਗੀ ਗੱਲ ਆ ਜਿਹੜਾ ਕੁਛ ਕਰ ਰਹੇ ਐਮਐਲਏ ਸਾਹਿਬ ਆ, ਚੰਗੀ ਗੱਲ ਆ।
ਬਿਲਕੁਲ
ਜੇ ਇਹ ਡਰੱਗ ਦਾ ਕੰਮ ਰੋਕ ਰਹੇ ਆ ਤਾਂ ਬਾਹਲਾ ਵਧੀਆ ਗੱਲ ਆ, ਪਰ ਜੇ ਬੰਦੇ ਨਾਲ ਦੇ ਡੋਪ ਟੈਸਟ ਕਰਾਉਂਦੇ ਆ, ਪਾਸ ਹੋ ਜਾਂਦੇ ਆ ਨਾ, ਤਾਂ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵਧੀਆ ਤੋਂ ਵਧੀਆ ਸਕੂਟਰੀਆਂ ਦੇ।
ਜੀ, ਠੀਕ ਆ ਬਾਈ ਜੀ। ਤੇ ਬਾਈ ਜੀ ਦੱਸੋ, ਇਹ ਸਮਰਾ ਸਾਹਿਬ ਆ ਬਾਹਰੋਂ, ਤੇ ਇਹਨਾਂ ਨੂੰ ਇੱਕ ਤਾਂ ਵਧੀਆ ਸਕੂਟਰੀਆਂ ਦੱਸ ਦਿਓ ਤੁਸੀਂ, ਰੇਟ ਦਾ ਕੋਈ ਨਹੀਂ, ਆਪਾਂ ਟੌਪ ਦੀਆਂ ਦੇਣੀਆਂ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ। ਇਹ ਟੌਪ, ਠੀਕ ਹੈ ਜੀ, ਇਹ ਟੌਪ ਮਾਡਲ ਆ ਜਾਊਗਾ ਜੀ।
ਪੰਜ ਸਕੂਟਰੀਆਂ ਚਾਹੀਦੀਆਂ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ,
ਆਹ ਮੀਟਰ ਇਹਦਾ ਟੱਚ ਆ ਜਾਊਗਾ ਸਾਰਾ, ਡਿਸਪਲੇ ਸਾਰੀ ਟੱਚ ਆ ਜੀ।
ਠੀਕ ਆ ਜੀ, ਆ ਲਓ।
ਹਾਂਜੀ, ਆਹ ਟੱਚ ਆ ਗਈ।
ਠੀਕ ਆ ਜੀ।
ਆਹ ਜਿਹੜੀ ਡਿੱਗੀ ਦਿਖਾ ਦਿੰਦਾ ਤੁਹਾਨੂੰ, ਡਿੱਗੀ ਦੀ ਆਹ ਸਪੋਰਟ ਆ ਗਈ ਜੀ।
ਦੇਖ ਲਓ ਵੀ ਮਿੱਤਰੋ, ਜਿਨ੍ਹਾਂ ਨੂੰ ਸਕੂਟਰੀਆਂ ਜਾਣੀਆਂ ਟੌਪ ਦੀਆਂ ਸਕੂਟਰੀਆਂ, ਟੱਚ ਸਕੂਟਰੀ ਆ ਇਹ ਸਾਰੀ। ਤੇ ਕੀ ਪ੍ਰਾਈਸ ਆ ਜੀ ਇਹਦਾ?
ਇਹ 1,53,000 ਦੀ ਪੈਂਦੀ ਹੈ ਜੀ ਆਪਾਂ ਨੂੰ, 53,000 ਦੀ।
1,53,000 ਦੀ ਜੀ ਸਕੂਟਰੀ ਏ,
ਇਹ 150 ਕਿਲੋਮੀਟਰ ਚੱਲੇਗੀ ਆਪਣੀ ਜੀ, ਇੱਕ ਵਾਰੀ ਚਾਰਜ ਕਰਕੇ।
150 ਕਿਲੋਮੀਟਰ ਚੱਲੇਗੀ।
ਹਾਂਜੀ ਹਾਂਜੀ।
ਲਓ ਵੀ ਬੜੀ ਖੁਸ਼ਖਬਰੀ ਦੀ ਗੱਲ ਆ ਵੀ 150 ਕਿਲੋਮੀਟਰ ਚੱਲੂਗੀ 1,53,000 ਦੀ। ਇਹ ਸਮਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜੀਆਂ ਤੁਸੀਂ ਇਹ ਪੰਜ ਸਕੂਟਰੀਆਂ ਦੇ ਰਹੇ ਹੋ ਇਹਨਾਂ ਨੂੰ।
ਹੈਲੋ।
ਤੇ ਇਹਨਾਂ ਦੇ ਆਕਾ ਲਈ ਵੀ ਕੋਈ ਫਰਮਾਨ ਕੀਤਾ ਜਾਵੇ ਜੀ, ਉਹਨਾਂ ਨੂੰ ਕੀ ਦੇਣਾ ਜੇ ਉਹ ਆਪਣਾ ਡੋਪ ਟੈਸਟ?
ਜੇ ਆਕਾ ਸਾਹਿਬ ਦਾ ਵੀ ਡੋਪ ਟੈਸਟ ਹੋ ਕੇ ਉਹ ਪਾਸ ਕਰ ਜਾਂਦੇ ਆ, ਉਹਨਾਂ ਨੂੰ ਆਪਾਂ ਬੁਲਟ ਮੋਟਰਸਾਈਕਲ।
ਅੱਛਾ ਜੀ, ਜੇ ਇਹਨਾਂ ਦੇ ਆਕਾ ਸਾਹਿਬ ਜੇ ਟੈਸਟ ਪਾਸ ਕਰਦੇ ਆ, ਜਾਣੀ ਕਿ ਆਪਣੇ ਬੱਚੇ ਦੀ ਸਹੁੰ ਖਾਂਦੇ ਆ, ਤੇ ਆਪਾਂ ਉਹਨਾਂ ਨੂੰ ਬੁਲਟ ਮੋਟਰਸਾਈਕਲ ਸਨਮਾਨਿਤ ਕਰਾਂਗੇ। ਸੋ ਵੀ ਤੁਹਾਨੂੰ ਦਿਖਾਉਣਾ ਜੀ। ਹਾਂਜੀ, ਮੈਂ ਬੁਲਟ ਮੋਟਰਸਾਈਕਲਾਂ ਵਾਲੀ ਵੀ ਏਜੰਸੀ 'ਚ ਜਾਣਾ, ਦਿਖਾਉਣਾ ਤੁਹਾਨੂੰ। ਆ ਗਏ ਬੁਲਟਾਂ ਵਾਲੀ ਏਜੰਸੀ 'ਚ। ਹੁਣ ਜਿਹੜਾ ਆਪਾਂ ਇਹਨਾਂ ਦੇ ਆਕਾ ਨੂੰ ਦੇਣਾ ਬੁਲਟ, ਸੋ ਵਧੀਆ ਬੁਲਟ ਲਵਾਂਗੇ ਜਿਹੜਾ ਟੌਪ ਦਾ। ਸੋ ਆਜੋ ਦਿਖਾਉਣੇ, ਅੱਜ ਕਰਦੇ ਹਾਂ ਗੱਲਬਾਤ ਅੰਦਰ। ਲਓ ਜੀ, ਆਪਾਂ ਆ ਗਏ ਹਾਂ ਬੁਲਟਾਂ ਵਾਲੀ ਏਜੰਸੀ 'ਚ। ਤੇ ਹਾਂਜੀ, ਇਹਨਾਂ ਚੋਂ ਬਾਈ ਜੀ ਟੌਪ ਦਾ ਜਿਹੜਾ ਮੋਟਰਸਾਈਕਲ ਹੈਗਾ ਆਪਾਂ ਨੂੰ ਦਿਖਾ ਦਿਓ।
ਸਭ ਤੋਂ ਟੌਪ ਦਾ ਜੀ।
ਹਾਂਜੀ।
ਆਹ ਦੇਖੋ।
ਇਹ ਹੈ ਜੀ ਨਵਾਂ ਮੋਟਰਸਾਈਕਲ। ਕੀ ਪ੍ਰਾਈਸ ਹੈ ਇਹਦਾ?
4,70,000।
4,70,000।
ਕੋਈ ਗੱਲ ਨਹੀਂ ਬਾਈ ਜੀ, ਜੇ ਆਪਣਾ YudhNashianVirudh ਕਾਮਯਾਬ ਕਰਾਉਣਾ ਆਪਾਂ, ਤੇ ਬਸ ਇਹੀ ਆ, ਇਹਨਾਂ ਨੂੰ ਇਹ ਕਹੋ ਬਈ ਆਪਣਾ ਡੋਪ ਟੈਸਟ ਕਰਾਉਣ ਤੇ ਇਹ ਫਿਰ ਆਪਾਂ ਉਹ ਬੰਦੇ ਦੇ ਆਕਾ ਜੀ ਵਾਸਤੇ ਪੱਕਾ।
ਹਾਂਜੀ। ਲਓ ਜੀ, ਆ ਤੁਹਾਨੂੰ ਦਿਖਾਤਾ ਸੀ ਮੋਟਰਸਾਈਕਲ।
ਇੱਕ ਆ ਜਾਂਦਾ 100 ਦੇ
ਇੱਕ ਆਹ ਨਵਾਂ ਆਇਆ, ਜਿਹੜਾ ਵੀ ਕਹਿਣਗੇ, ਜਿਹਨੂੰ ਹੱਥ ਰੱਖਣਗੇ, ਆਪਾਂ ਉਹੀ ਲੈ ਦਾਂਗੇ।
ਇਹ ਹੈ 4,30,000 ਦਾ ਤੇ 40,000 ਦਾ।
ਇਹ ਕੀ ਪ੍ਰਾਈਸ ਹੈ?
4,40,000।
4,40,000।
ਹਾਂ, ਠੀਕ ਆ ਜੀ, ਆਪਾਂ ਟੌਪ ਵਾਲਾ ਹੀ ਲੈ ਕੇ ਦੇਣਾ।
ਕੋਈ ਨਹੀਂ ਜੀ, ਮੈਂ ਇਹਨਾਂ ਨਾਲ ਕਰਦਾ ਗੱਲ। ਬਾਕੀ ਹੋਰ ਵੀ ਜਿਹੜੇ ਇਹਨਾਂ ਦੇ ਹੋਏ, ਹੋ ਸਕਦਾ ਆਪਾਂ ਇਨਾਮਾਂ 'ਚ ਵਾਧਾ ਕਰ ਦਈਏ। ਤੇ ਹਾਂ, ਜੇ ਆਪਣੀਆਂ ਕੰਡੀਸ਼ਨਾਂ ਦੇ ਖਰੇ ਉਤਰਦੇ, ਆਪਾਂ ਇਨਾਮਾਂ 'ਚ ਵਾਧਾ ਕਰ ਸਕਦੇ ਹਾਂ।
ਬਿਲਕੁਲ, ਬਿਲਕੁਲ, ਠੀਕ ਹੈ।
ਠੀਕ ਆ ਜੀ, ਕਰਦੇ ਹਾਂ ਤੁਹਾਡੇ ਨਾਲ ਗੱਲ, ਪਹਿਲਾਂ ਇਹਨਾਂ ਨਾਲ ਕਰ ਲਈਏ, ਡਿਸਕਸ ਕਰ ਲਈਏ।
ਹੈਂ, ਠੀਕ ਆ।
ਠੀਕ ਹੈ ਸਮਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ, ਠੀਕ।
ਸ਼ੁਕਰੀਆ ਜੀ।
ਓਕੇ।
ਅਰਸ਼, ਮੈਡਮ ਨੂੰ ਕਹਿ ਕਿ ਇਹਨਾਂ ਪਾਣੀ ਤੇ ਚਾਹ ਵਾਸਤੇ।
ਲਓ ਜੀ ਮਿੱਤਰੋ, ਲਾਈਵ ਤੁਹਾਨੂੰ ਬੈਟਰੀ ਵਾਲੀਆਂ ਸਕੂਟਰੀਆਂ ਵੀ ਦਿਖਾ ਚੁੱਕੇ ਆ ਤੇ ਉਹ ਚਮਚਮ ਕਰਦੇ ਐਨਫੀਲਡ, ਰਾਇਲ ਐਨਫੀਲਡ ਕਲਾਸਿਕ ਤੁਹਾਨੂੰ ਦਿਖਾ ਚੁੱਕੇ ਆ, ਜਿਹੜਾ ਕਿ ਇਹਨਾਂ ਦੇ ਆਕਾ ਨੂੰ ਦੇਣਾ। ਪਰ ਉਹਦੇ ਵਿੱਚ ਅਸੀਂ ਕੀ ਕੰਡੀਸ਼ਨਾਂ ਰੱਖਤੀਆਂ, ਕਿਉਂਕਿ ਇਹ ਹਰ ਬੰਦੇ ਨੂੰ ਸਹੁੰਆਂ ਚੁਕਾਉਂਦੇ ਆ, ਕਸਮਾਂ ਚੁਕਾਉਂਦੇ ਆ ਵੀ ਤੁਸੀਂ ਨਸ਼ਾ ਨਹੀਂ ਕਰਨਾ। ਪਰ ਕਹਿੰਦੇ ਨਾ ਵੀ ਅੰਮ੍ਰਿਤ ਸੰਚਾਰ ਉਹੀ ਕਰਾਉਂਦਾ ਚੰਗਾ ਲੱਗਦਾ ਜਿਹਨੇ ਆਪ ਅੰਮ੍ਰਿਤ ਪਾਨ ਕੀਤਾ ਹੋਵੇ, ਜਿਹੜਾ ਆਪ ਸਿਧਾਂਤਾਂ ਤੇ ਚੱਲਦਾ ਹੋਵੇ। ਸੋ ਅਸੀਂ ਵੀ ਚਾਹੁੰਦੇ ਆ ਵੀ ਇਹ ਦੂਜਿਆਂ ਨੂੰ ਸਹੁੰਆਂ ਚੁਕਾਉਂਦੇ ਆ ਉਹਨਾਂ ਦੇ ਬੱਚਿਆਂ ਦੀਆਂ, ਪਹਿਲਾਂ ਇਹ ਆਪਣੇ ਬੱਚਿਆਂ ਦੀ ਸਹੁੰ ਖਾਣਗੇ, ਉਸ ਤੋਂ ਬਾਅਦ ਡੋਪ ਟੈਸਟ ਕਰਵਾਉਣਗੇ। ਤੇ ਇੱਕ ਸਾਡੀ ਹੋਰ ਲਾਸਟ ਸ਼ਰਤ ਆ ਵੀ ਜਿਸ ਦਿਨ ਅਸੀਂ ਇਹ ਵੀਡੀਓ ਅਪਲੋਡ ਕਰਦੇ ਆ, ਜਨਤਕ ਕਰਦੇ ਆ, ਉਹਦੇ 5 ਦਿਨ ਦੇ ਵਿੱਚ ਵਿੱਚ ਹੀ ਇਹ ਵੀਡੀਓ ਰੱਖੀ ਜਾਊਗੀ। 5 ਦਿਨ ਦੇ ਵਿੱਚ ਇਹਨਾਂ ਨੂੰ ਡੋਪ ਟੈਸਟ ਦੇਣਾ ਪਊਗਾ ਤੇ ਆਪਣੀ ਸਹੁੰਆਂ ਖਾਣੀਆਂ ਪੈਣਗੀਆਂ ਬੱਚਿਆਂ ਦੀਆਂ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਇਹ ਸਕੂਟਰੀਆਂ ਸਨਮਾਨਿਤ ਕਰਾਂਗੇ ਤੇ ਇਹਨਾਂ ਦੇ ਆਕਾ ਨੂੰ ਰਾਇਲ ਐਨਫੀਲਡ। ਸੋ ਹੁਣ ਅੱਗੇ ਜਨਤਾ ਦੇ ਅਸੀਂ ਰੱਖਤੀ ਆ ਕਿ ਸੱਚ ਆ ਜਾਂ ਝੂਠ ਆ। ਜੇ ਵਾਕਿਆ ਹੀ ਇਹ ਸੱਚੇ ਆ ਤੇ ਆ ਕੇ ਗੁਰਦੁਆਰਿਆਂ ਦੇ ਵਿੱਚ ਚੜ੍ਹਨਗੇ, ਸਹੁੰਆਂ ਖਾਣਗੇ ਵੀ ਅਸੀਂ ਨਸ਼ੇ ਤੋਂ ਰਹਿਤ ਆ, ਕਿਉਂਕਿ ਉਹੀ ਇਸ ਚੀਜ਼ ਦਾ ਹੰਗਾਰਾ ਭਰਦਾ ਚੰਗਾ ਲੱਗਦਾ ਜਿਹੜਾ ਆਪ ਨਸ਼ੇ ਤੋਂ ਰਹਿਤ ਆ। ਸੋ ਦੇਖਦੇ ਆ ਕਿੰਨੇ ਕੁ ਖਰੇ ਉਤਰਦੇ ਆ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਕੀ।